ਹਾਂਜੀ, ਬਹੁਤ ਸੋਹਣਾ ਬੁਟੀਕ ਦਾ ਵਰਕ ਨਾਲ ਸੂਟ ਲੈ ਕੇ ਆਏ। ਦੇਖੋ ਜੀ, ਬਹੁਤ ਸ਼ਾਨਦਾਰ ਕਨਸੈਪਟ ਹੈ ਜੀ। ਟੋਟਲੀ ਥ੍ਰੈਡ ਦਾ ਕੰਮ ਆਊਗਾ ਸਾਰਾ। ਫਰੰਟ ਦੇਖੋ ਜੀ, ਬਹੁਤ ਸੋਹਣਾ ਬੁਟੀਕ ਦਾ ਵਰਕ ਹੈ ਜੀ। ਨਾਲ ਦੇਖੋ ਜੀ, ਆਪਾਂ ਵਰਕ ਕਰਵਾਇਆ ਬਾਜੂ ਦੇ ਉੱਪਰ, ਬਹੁਤ ਸ਼ਾਨਦਾਰ ਬਾਜੂ ਦੇ ਉੱਪਰ ਵਰਕ ਆਊਗਾ ਜੀ। ਵਿਦ ਕੱਟ ਵਰਕ ਦੇ ਹਿਸਾਬ ਨਾਲ ਐਮਬ੍ਰੋਇਡਰੀ ਕਰਵਾਈ ਹੈ। ਬਹੁਤ ਸੋਹਣੇ ਬਾਜੂ ਦੇ ਉੱਪਰ ਐਮਬ੍ਰੋਇਡਰੀ ਆ ਗਈ। ਤੇ ਆਪਾਂ ਸ਼ੇਡ ਜਿਹੜੇ ਰੈਡੀ ਕਰਵਾਏ ਨੇ, ਚਾਰ ਕਰਵਾਏ ਨੇ ਜੀ। ਬਹੁਤ ਸੋਹਣੇ ਆਈਸਕ੍ਰੀਮ ਚਾਟ ਦੇ ਕਲਰ ਰੈਡੀ ਕਰਵਾਏ ਨੇ। ਤੇ ਦੁਪੱਟਾ ਚੈੱਕ ਕਰੋ ਤੁਸੀਂ, ਦੁਪੱਟਾ ਬਹੁਤ ਸੋਹਣਾ ਹੈ, ਟਾਈ ਡਾਈ ਦਾ ਵਿਦ ਸੀਕੁਐਂਸ ਦਾ ਵਰਕ। 2.5 ਦੀ ਲੈਂਥ ਹੈ ਪੂਰੀ ਦੁਪੱਟੇ ਦੀ, ਸੀਕੁਐਂਸ ਦਾ ਵਰਕ ਹੈ ਜੀ। ਚਾਰ ਕਲਰ ਨੇ। ਪਹਿਲਾ ਪੀਚ ਕਲਰ ਹੈ ਜੀ, ਚੈੱਕ ਆਊਟ ਕਰੋ, ਬਹੁਤ ਸੋਹਣੇ ਕਲਰ ਨੇ। ਪੀਚ ਕਲਰ ਆ ਗਿਆ ਦੇਖੋ ਜੀ। ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਪ੍ਰਾਈਸ 950 ਓਨਲੀ ਜੀ, 950 ਰੁਪਏ ਪ੍ਰਾਈਸ ਆਊਗਾ ਜੀ। 5 ਮੀਟਰ ਸੂਟ ਆ, ਆਲ ਓਵਰ ਵਿਦ ਬੁਟੀਕ the work ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ। 950, ਬੁਟੀਕ ਦਾ ਵਰਕ ਹੈ, ਬਾਜੂ ਦੇ ਉੱਪਰ ਹੀ ਵਰਕ ਆਊਗਾ ਜੀ। ਚੈੱਕ ਕਰੋ, ਚਾਰ ਕਲਰ ਨੇ ਆਪਣੇ ਕੋਲ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਲਓ ਜੀ, ਨੈਕਸਟ ਲਵੈਂਡਰ ਕਲਰ ਆ ਗਿਆ ਜੀ। 950 ਰੁਪਏ ਵਿੱਚ ਦੇਵਾਂਗੇ ਜੀ, ਫਲੈਟ ਰੇਟ 950 ਜੀ। ਰੇਟ ਹੈਗਾ 1200-1500 ਦਾ, ਆਪਾਂ 950 ਰੁਪਏ ਵਿੱਚ ਦੇਵਾਂਗੇ ਜੀ। ਆਪਣੇ ਕੋਲ ਆਫਰਾਂ ਲੱਗੀਆਂ ਹੁੰਦੀਆਂ ਨੇ ਹਰ ਟਾਈਮ। ਹੁਣ ਆਪਾਂ ਵਰਕ ਵਾਲੇ ਸੂਟਾਂ ਦੇ ਆਫਰਾਂ ਲਾਤੀਆਂ ਜੀ। ਲਓ ਜੀ, ਨੈਕਸਟ ਆ ਗਿਆ ਪਿਸਤਾ ਕਲਰ, ਚਾਰ ਕਲਰ ਨੇ। 950 ਵਿਦ ਬਾਜੂ ਐਮਬ੍ਰੋਇਡਰੀ ਵਰਕ, ਨਾਲ ਦੁਪੱਟਾ ਸੀਕੁਐਂਸ ਦਾ। ਲਓ ਜੀ, ਚਾਰ ਕਲਰ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੋ। ਚਾਰੇ ਕਲਰ ਬਹੁਤ ਸ਼ਾਨਦਾਰ ਨੇ, ਆਈਸਕ੍ਰੀਮ ਚਾਟ ਦੇ ਕਲਰ ਨੇ, ਬਹੁਤ ਸੋਹਣੇ ਸਮਰ ਵੀਅਰ ਕਲਰ ਨੇ ਜੀ। 950 ਰੁਪਏ ਦੀ ਰੇਂਜ ਦੇ ਵਿੱਚ ਓਨਲੀ, ਓਨਲੀ 950 ਜੀ। ਜਲਦੀ ਜਲਦੀ ਬੁੱਕ ਕਰ ਲਓ ਜੀ, ਬਹੁਤ ਸੋਹਣੇ ਕਲਰ ਨੇ, ਸ਼ਾਨਦਾਰ ਬੇਸ ਆ।